ਵੋਟਰਾਂ ਤੋਂ ਬਾਅਦ ਵੋਟਰਾਂ ਤੇ ਵੀ ਲਿਆਂਦੇ।
ਵੋਟਰਾਂ ਤੇ ਲਿਆਂਦੇ ਘਰੀ ਆਪਣੇ ਮੁਫਾਦ ਦੀ ਖਾਤਰ।
ਹਾਂ।
ਕਿਉਂਕਿ ਇਹ ਚਾਹੁੰਦੇ ਬਈ ਆਪਣਾ ਸੁੱਖ ਦੇਖਿਆ ਹੀ ਨਹੀਂ ਕੁਝ ਬੰਦਿਆਂ ਨੇ, ਆਪਣਾ ਸੁੱਖ ਪੰਜਾਬੀਆਂ ਨੇ, ਇਹ ਪੱਕੀ ਗੱਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ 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 ਹੂੰ
ਉਹਨਾਂ ਨੇ ਆਪਣਾ ਸੁੱਖ ਦੇਖਿਆ, ਆਪਣੇ ਘਰ ਹੀ ਰੱਖ ਲਏ।
ਹਾਂ
ਘਰ ਹੀ ਰੱਖਣ ਤੋਂ ਬਾਅਦ ਹੌਲੀ ਹੌਲੀ ਇਹਨਾਂ ਦੀ ਦਰਿੰਦਗੀ ਆਪਣਾ ਅੰਦਰ ਦਾ ਨਹੀਂ ਦੇਖਿਆ ਵੀ ਇਹਨਾਂ ਦੇ ਅੰਦਰ ਕਿੱਦਾਂ ਦੀ ਦਰਿੰਦਗੀ ਹੈ।
ਹੂੰ
ਧੜਾ ਧੜ ਜਿਹੜੀਆਂ ਹੁਣ ਅੱਜ ਇਹਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਸਪਸ਼ਟ ਹੋ ਰਹੀਆਂ, ਇਹ ਜਿਹੜੇ ਧੜਾ ਧੜ ਹੋ ਰਹੀਆਂ ਇਹਨਾਂ ਦੀਆਂ ਹੋ ਰਹੀਆਂ ਸੀਰੀਅਲ ਵਾਜ਼, ਕਿ ਕਦੇ ਕਿਸੇ ਪਿੰਡ ਵਿੱਚ, ਕਦੇ ਗੰਗੂਵਾਲ ਚ, ਕਦੇ ਹੁਸ਼ਿਆਰਪੁਰ ਦੀ ਘਟਨਾ।
ਹੂੰ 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 ਹੁਸ਼ਿਆਰਪੁਰ ਦੀ ਘਟਨਾ। ਹੂੰ
ਤੇ ਹੁਸ਼ਿਆਰਪੁਰ ਦੀ ਘਟਨਾ, ਇਹ ਜਿਹੜੀ ਹੁਸ਼ਿਆਰਪੁਰ ਵਾਲੀ ਘਟਨਾ ਹੈ, ਇਹ ਤਾਂ ਦਿਲ ਦਹਿਲਾਣ ਵਾਲੀ ਘਟਨਾ ਹੈ।
ਹੂੰ
ਕਿਉਂਕਿ ਕੱਲ ਇੱਕ ਮੈਂ ਵੀਡੀਓ ਸੁਣ ਰਿਹਾ ਸੀ, ਜਿਹੜੇ ਸੀਨੀਅਰ ਪੁਲਿਸ ਅਫਸਰਾਂ ਨੇ ਉਸ ਵਕਤ ਉਹ ਲਾਸ਼ ਬੱਚੇ ਦੀ ਬਰਾਮਦ ਕੀਤੀ।
ਹਾਂ।
ਉਹ ਕਹਿੰਦਾ ਜਦੋਂ ਅਸੀਂ ਲਾਸ਼ ਬਰਾਮਦ ਕੀਤੀ ਨਾ ਬੱਚੇ ਦੀ, ਬਰਾਮਦ ਕਰਨ ਵੇਲੇ ਲਾਸ਼ ਦਾ ਸੀਨ ਦੇਖਿਆ ਬਈ ਉਹਦੇ ਗੁਪਤ ਅੰਗ ਦੇ ਵਿੱਚ ਪਹਿਲਾਂ ਪੰਜ ਸਾਲ ਦਾ ਬੱਚਾ ਮਾਸੂਮ ਕਲੀ, ਗੁਪਤ ਅੰਗ ਵਿੱਚ ਪਹਿਲਾਂ ਡੰਡਾ ਦਿੱਤਾ ਗਿਆ, ਫਿਰ ਦੁਸ਼ਕਰਮ ਕੀਤਾ ਗਿਆ, ਫਿਰ ਗੁਪਤ ਅੰਗ, ਅੰਗ ਵਿੱਚ ਡੰਡਾ ਦਿੱਤਾ ਗਿਆ ਤੇ ਉਹਦੇ ਸਿਰ ਵਿੱਚ ਨਿਸ਼ਾਨ ਹੈ, ਸ਼ਾਇਦ ਉਹਨੇ ਪੱਥਰ ਮਾਰਿਆ,
ਹੂੰ ਹਾਂ ਆਹ ਆਹ ਮੈਂ ਤਾਂ ਕਹਿੰਦਾ ਸੂਬੇ ਨੇ ਵੀ ਐਦਾਂ ਦੇ ਜ਼ੁਲਮ ਨਹੀਂ ਕੀਤੇ ਹੋਣੇ ਜਿੱਦਾਂ ਦੇ ਇਹਨਾਂ ਨੇ।
ਜ਼ੁਲਮ ਨਹੀਂ ਕੀਤੇ ਹੋਣੇ। ਫਿਰ ਜਦੋਂ ਵਾਪਸ ਮੁੜਿਆ, ਉਹਨੇ ਦੇਖਿਆ ਜੇ ਜੀਂਦਾ ਏ, ਫਿਰ ਉਹਦੀ ਕੈਪਰੀ ਦੇ ਨਾਲ ਹੀ ਉਹਦਾ ਗਲਾ ਘੁੱਟ ਦਿੱਤਾ।
ਆਏ
ਅੱਜ ਤਾਂ ਅਸੀਂ ਉਹ ਫੋਟੋਆਂ ਦੇਖਦੇ ਆ। ਉਹ ਕਹਿੰਦਾ ਫਿਰ ਉਹਦੀ ਜਿਹੜੀ ਜੀਭ ਹੈ ਉਹ ਦੰਦਾਂ ਵਿੱਚ ਆ ਕੇ ਮਤਲਬ ਟੁੱਕ ਹੋ ਗਈ ਬੱਚੇ ਬੱਚੇ ਦੇ ਆਪ।
ਹੂੰ ਉਹ- ਉਹਦੇ ਆਪਣੇ ਦੰਦਾਂ 'ਚ।
ਹੁਣ ਤੁਸੀਂ ਲਾਓ ਵੀ ਕਿੰਨਾ ਜ਼ੁਲਮ ਸਹਿਆ ਹੋਊਗਾ ਉਹਨੂੰ।